ਸਾਰੀ ਨਵੀਂ ਬਾਰੀ ਆ, ਲੈ ਕੱਢ ਕੇ ਆ ਮਾਰੀ ਬਾਹਰ। ਤੂੰ ਨਹੀਂ ਬੋਲੀ ਇਹਨਾਂ ਨੂੰ ਵੀ?
ਮੈਂ ਤਾਂ ਕਹਿੰਦੀ ਬਾਹਰ ਹੋ ਜਾ।
ਸੱਚ, ਉਹ ਬਾਰੀ ਕੱਲ ਕਿਹਨੇ ਬਾਹਰ ਕੱਢ ਕੇ ਸਿੱਟੀ ਆ ਬਾਹਰ ਮੇਰੇ ਵਾਲੀ ਬਾਰੀ?
ਇਹਨਾਂ ਨੇ ਦੋਨਾਂ ਨੇ।
ਕਿਉਂ, ਕੀ ਹੋ ਗਿਆ? ਆਉਂਦੀਆਂ ਹੀ ਪੈਸਿਆਂ ਨੂੰ ਥਾਂ ਕਰ ਦਿਆ ਕਰੋ ਬਸ।
ਜੇ ਬਣਾਉਣਾ ਹੋਵੇ ਨਾ ਫੇਰ ਪਤਾ ਲੱਗੇ, ਜਦੋਂ ਮਾਂ ਦਾ ਬਣਿਆ ਵਿਆ। ਹੁਣ ਇਹ ਕਹਿੰਦੀ ਕੱਢ ਦਿਓ, ਜਿਹੜੇ ਹੋ ਮੈਂ ਨਹੀਂ ਵੇਖੀ।
ਹਾਂ, ਹੁਣ ਮੱਝ ਲੈਣੀ ਆ?
ਹਾਂ, ਮੈਂ ਮੱਝ ਲੈਣੀ ਆ।
ਕੌਣ ਦਵਾਉਂਦਾ ਮੱਝ?
ਹੈਂ?
ਕੌਣ ਦਵਾਉਂਦਾ ਹੈ ਡੈਡੀ?
ਮੱਝ ਦਵਾਉਂਦਾ ਕਾਲਾ।
ਮਾ- ਕਾਲਾ ਦਵਾਉਂਦਾ?
ਅਸੀਂ ਤਾਂ ਕੋਈ ਨਹੀਂ ਕਹਿੰਦੇ।
ਹਾਂ।
ਤੇ ਡੈਡੀ ਦੇ ਸਿਰ ਹੀ ਪੈਣਾ ਸਾਰਾ ਕੁਛ। ਤੂੰ ਤਾਂ ਚੋਲਾ, ਮੇਰਾ ਬਲੱਡ ਵੱਧ ਗਿਆ, ਮੇਰਾ ਆਏ ਹੋ ਗਿਆ।
ਨਹੀਂ ਕੁਛ ਨਹੀਂ ਬਣਦਾਗਾ ਉਹ ਨਹੀਂ ਹੋਈਆਂ ਪਈਆਂ, ਤੁਸੀਂ ਧਾਰ ਚੋਣਾ ਨਾ।
ਲੈ ਵਾਧਾ ਨਹੀਂ, ਅਸੀਂ ਨਹੀਂ ਰੱਖਣੀ ਰੁਕਣੀ ਆਹੋ।
ਹਾਂ,
ਅਸੀਂ ਨਹੀਂ ਰੱਖਣੀ ਰੁਕਣੀ ਰੱਖਣੀ ਨਾ।
ਨਾ ਤੁਸੀਂ ਚੋਣਾ ਨਾ।
ਅੱਗੇ ਰੱਖੀ ਸੀ, ਉਹ ਕੀ ਕੀਤੀ ਸੀ ਦੱਸੀ?
ਹੈਂ?
ਅੱਗੇ ਰੱਖੀ ਸੀ ਉਹ।
ਕਿੱਥੇ ਰੱਖੀ ਆ? ਕਈ ਸਾਲ ਹੋ ਗਏ ਆ, ਮੱਝ ਤਾਂ ਅਸੀਂ ਬੜੀ ਪਾਲੀ ਐਵੇਂ ਹੀ ਬਸ।
ਚੰਗਾ ਚੰਗਾ ਚੰਗਾ, ਆ ਆ ਉਹਦੇ ਜੋੜ ਚੰਗਾ ਚੰਗਾ।
ਉਹ ਜਾਓ ਜਿਹੜਾ ਬੁੱਕੇ ਲੱਗ ਜਾਂਦਾ ਨਾ ਲੈਣ।
ਕੌਣ?
ਤੇਰਾ ਪਿਓ ਐਵੇਂ ਬਸ ਕੁੜੀਆਂ ਬੈਠੀਆਂ ਤੇ ਲੱਗ ਜਾਂਦਾ।
ਕੀ ਕਹਿੰਦਾ? ਹਾਂ, ਕਹਿੰਦਾ ਕੀ?
ਫਿਰ ਨਹੀਂ ਰੱਖਣਾਗਾ ਹੁੰਦਾ ਬੜਾ ਕੋਤੋਂ ਆ ਭਾਂਡੇ ਭੁੰਡੇ ਮਾਰ ਲਿਆ ਕਰੋ, ਬਥੇਰੇ ਆ।
ਆਹੋ ਬੋਲਦਾ।
ਹਾਂ, ਸਹੀ ਗੱਲ ਆ।
ਹਾਂ, ਐਵੇਂ ਪਸ਼ੂਆਂ ਚ।
ਨਹੀਂ ਡੈਡੀ, ਹੁਣ ਮੱਝ ਲੈ ਕੇ ਆਉਣੀ ਆ ਹੈ?
ਆਹੋ, ਮੇਰੇ
ਨਹੀਂ ਨਹੀਂ,
ਆ ਦੇ ਹੈ।
ਨਾਲ ਗੱਲ ਕਰੋ, ਮੇਰੇ ਨਾਲ ਗੱਲ ਕਰੋ।
ਲੈ ਕਰੋ ਗੱਲ, ਕਿਹਨੇ ਚੋਣੀ ਆ? ਫਿਰ ਕਿਹਾ ਤੈਨੂੰ ਕਿਹਾ ਕਰੂਗੀ।
ਮੈਂ ਤਾਂ ਨਹੀਂ ਚੋਂਦਾ ਚੋਂਦਾ ਮੱਝ ਮੁੱਝ ਆਪਾਂ।
ਹਾਂ, ਹੁਣ ਵੀ
ਤਾਂ ਸੁੱਖ ਨਾਲ ਬਾਹਰ ਨੂੰ ਜਾ, ਬਾਹਰ ਨੂੰ ਜਾਓ, ਬਾਹਰ ਨੂੰ ਜਾਓ, ਜਾਓ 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 ਬਸ।
ਆ ਰਹਿਣ ਦੇ, ਰਹਿਣ ਦੇ ਐਵੇਂ। ਮੱਝ ਲੈ ਕੇ ਆਉਣੀ ਆ, ਬਾਅਦ ਚੋਂ ਇੱਥੇ ਗਲ ਸਾਡੀ ਪਾ ਦੇਣੀ ਆ ਤੂੰ, ਇੱਥੋਂ ਚੋਈ ਨਹੀਂ ਜਾਣੀ।
ਹਾਂ,
ਅੱਜ ਬੜਾ ਮੱਝ, ਅੱਜ ਮੱਝ ਦਾ ਹੇਰਵਾ ਕਿੱਥੋਂ ਜਾ ਪਿਆ ਹੈ?
ਮੈਂ ਤਾਂ ਮੈਨੂੰ ਬਹੁਤ
ਆ ਡੈਡੀ ਨੇ
ਡੈਡੀ ਡੈਡੀ ਨੇ ਕੀਤਾ ਹੋਣਾ ਕੰਮ ਸ਼ੁਰੂ।
ਫਿਰ ਮੇਰੀ ਮੰਮੀ ਨੇ ਕਹਿਣਾ ਮੇਰਾ ਸਿਰ ਦੁਖਦਾ ਤੇ ਤੂੰ ਹੀ ਧਾਰ ਚੋ ਲਿਆ,
ਹਾਂ,
ਚੱਲ ਨਾ ਫਿਰ ਤਾਂ ਨਹੀਂ ਰਹਿੰਦੀ ਬਈ ਤੁਹਾਨੂੰ ਆਵਾਜ਼ ਮਾਰ ਲਾਂਗੇ ਵੀ ਆ ਜਾਓ, ਠੀਕ ਹੈ, ਧਾਰ ਚੋ ਜਾਓ।
ਚੋ ਲਿਆ ਧਾਰ ਜਾ ਕੇ। ਲਾ ਲਾ, ਅਸੀਂ ਤਾਂ ਕੋਈ ਨੀ, ਨਾ ਸਾਨੂੰ ਆਉਂਦੀ, ਅਸੀਂ ਨੀ ਚੋਣੀ ਚੂਣੀ। ਚੋਂਦੇ ਆ ਹੈਗੀ ਆ, ਪਰ ਹੁਣ ਛੱਡਤਾ ਕਰਕੇ ਛੱਡਤਾ ਬਸ।
ਆਉਂਦੀ ਆ ਤੇ ਸਵਾਹ ਹੁੰਦੀ ਆ ਤਾਂ ਦੇ ਚੋਈ ਦਾ ਕਦੇ ਇੱਕ ਦਿਨ ਧਾਰ ਨੀ ਚੋ ਕੇ ਦੇਖੀ ਕਦੇ ਤੇਰਾ।
ਪਰ
ਉਹ ਸੱਚ ਹੈਪੀ ਨੇ ਹੈਪੀ ਨੇ ਅੱਜ ਗੱਲ ਚੇਤੇ ਆ ਗਈ ਇੱਕ ਮਿੰਟ ਦਾ ਹੈ ਡੈਡੀ, ਜਦੋਂ ਕੇਰਾ ਲੋਨ ਲੈਣਾ ਸੀ ਮੱਝਾਂ ਤੇ ਆਪਾਂ, ਜਦੋਂ ਹੈਪੀ ਦਾ ਮੋਗਿਓ ਕੋਰਸ ਕਰਾਇਆ ਸੀਗਾ, ਜਦੋਂ ਹੈਪੀ ਨੂੰ ਡਾਕਟਰ ਨੇ ਪੁੱਛਿਆ ਇਹਦਾ ਮੱਝ ਦੇ ਥੱਲੇ ਦੰਦ ਹੁੰਦੇ ਆ ਕੀ ਸੀ?
ਲੈ ਆਏ ਕਿੰਨੀ ਧਾਰ ਚੋਈ ਆ। ਲੁਧਿਆਣੇ
ਕੀ ਕਹਿੰਦੀ ਨਹੀਂ, ਕਹਿੰਦੀ ਮੱਝ ਦੇ ਥੱਲੇ ਦੇ ਦੰਦ ਹੁੰਦਾ ਹੀ ਨਹੀਂ, ਕਹਿੰਦੀ ਤਾਂ ਲੈ ਹੁੰਦੇ।
ਆਹੋ,
ਨਹੀਂ, ਮੈਂ ਕਿਹਾ ਮੈਨੂੰ ਪਤਾ ਨਹੀਂ, ਮੈਂ ਇਹ ਕਹਤਾ ਸੀ
ਹਾਂ, ਮੋਗਿਓਂ ਪਾਸ ਕਰਾਇਆ ਸੀ ਲੁਧਿਆਣਿਓਂ?
ਲੁਧਿਆਣੇ।
ਲੁਧਿਆਣੇ ਸੀ।
ਹਾਂ, ਇਹਨੂੰ ਇੰਨਾ ਦਾ ਪਤਾ ਨਹੀਂ ਧਾਰਾਂ ਨੇ ਕਿੱਥੇ ਚੋਣੀਆਂ।
ਧਾਰ ਕਿੱਥੇ ਇਹਦਾ ਕੇ ਦੰਦ ਮੱਝ ਦੇ ਹੁੰਦੇ ਆ, ਇਹ ਕਹਿੰਦੀ ਨਹੀਂ।
ਹੂੰ, ਆਹੋ, ਕਹਿੰਦੀ ਮੱਝ ਦੇ ਦੰਦ ਹੀ ਨਹੀਂ ਹੁੰਦੇ, ਵੋਟਾਂ ਨਾਲ ਹੀ ਚੱਬਦੀ ਆ।
ਨਹੀਂ, ਆਪਾਂ ਤਾਂ ਇਹਨੂੰ ਉਹਦੇ ਇੱਥੇ ਨਹੀਂ ਕਹਿੰਦੇ ਥੱਲੇ ਦੰਦ ਹੁੰਦੇ ਆ ਕਿ ਤਾਂ ਵਾਲੇ ਦੰਦ ਹੁੰਦੇ ਆ।
ਹੂੰ,
ਮੈਂ ਕਿਹੜਾ ਮੱਝਾਂ ਮੂੰਹ ਜੱਤ ਪਾ ਗਈ।
ਨਾ।
ਨਾ ਬਸ ਪੁੱਛ ਲੈ ਇਹਨੂੰ ਮੱਝਾਂ ਦਾ ਹਾਲ।
ਹਾਂ, ਮੱਤਾਂ ਦਿੰਦੀ ਆ ਤੈਨੂੰ, ਦੇਖ ਲਾ।
ਮੈਂ ਕਿਹਾ
ਮੈਨੂੰ ਤਾਂ ਮੱਤਾਂ ਮੂਹਰੇ ਹੋ ਹੋ ਦਿੰਦੀਆਂ,
ਫਿਰ ਨਹੀਂ, ਅਸੀਂ ਤਾਂ ਰੱਖਣੀ ਨੀ ਗੀ।
ਹਾਂ,
ਇਹ ਮੇਥੋਂ ਵੱਡੀਆਂ ਐ।
ਲੈ ਵੱਡੀਆਂ ਬਥੇਰੀਆਂ ਚੋਲੀਆਂ ਹੁਣ ਬਸ ਵੱਡੀਆਂ ਬੁੱਢੀਆਂ ਦੀ
ਹੂੰ, ਸਹੀ ਗੱਲ ਆ। ਹਾਂ,
ਐਵੇਂ ਨਹੀਂ ਹੋ ਗਈ ਬਥੇ।
ਗੱਲ ਨਹੀਂ, ਮੱਝ ਨਹੀਂ ਅਸੀਂ ਰੱਖਣੀ।
ਓਏ ਸੱਚ, ਉਹ ਬਾਰੀ ਕੱਲ ਕਿਹਨੇ ਬਾਹਰ ਕੱਢ ਕੇ ਸਿੱਟੀ ਆ ਬਾਹਰ ਮੇਰੇ ਵਾਲੀ ਬਾਰੀ?
ਇਹਨਾਂ ਨੇ ਦੋਨਾਂ ਨੇ।
ਕਿਉਂ, ਕੀ ਹੋ ਗਿਆ? ਆਉਂਦੀਆਂ ਹੀ ਪੈਸਿਆਂ ਨੂੰ ਥਾਂ ਕਰ ਦਿਆ ਕਰੋ ਬਸ। ਹੁਣ ਲਿਆ ਕੇ ਕੌਣ ਦਊਗਾ? ਉਹ ਬਾਹਰ ਕੱਢ ਕੇ ਮਾਰੀ ਸਾਰੀ।
ਇਹੀ ਲਿਆਉਣਗੀਆਂ ਆਪੇ ਲਿਆਉਣਗੀਆਂ ਦੋਨੇ।
ਆ ਸੱਬੋ ਨੇ ਬਰਥਡੇ ਹੀ ਦੇਣੀ ਤੈਨੂੰ।
ਲੈ ਅਸੀਂ ਨਹੀਂ, ਨਾ ਨਾ ਅਸੀਂ ਲੈਣਗੇ ਨਹੀਂ, ਉਹੀ ਲੋਡ ਕਰਾਉਣੀ ਆਰਾਮ ਨਾਲ।
ਬਾਡੇ ਬੁੱਢੇ ਡੈਡੀ ਨੇ ਲੈ ਕੇ ਦੇਣੀ ਆ।
ਸਮਾਨ ਜਿਹੜਾ ਨਵਾਂ ਨਵਾਂ ਸਮਾਨ ਵੀ ਚੱਕ ਚੱਕ ਬਾਹਰ ਮਾਰਦੀਆਂ ਆਉਂਦੀਆਂ ਹੀ।
ਮੈਂ ਕਹਿੰਦੀ ਬਸ ਬਾਹਰ
ਅਸੀਂ ਐਤਕੀ ਕਰਤੀ ਸਫਾਈ, ਅਸੀਂ ਕੱਲ ਨੂੰ ਸਫਾਈ ਨਹੀਂ ਕਰਨੀ ਬਸ।
ਹਾਂ ਹਾਂ, ਬੰਦਾ ਪੁੱਛਦਾ ਲਵੇ ਉਹ ਵਿਚਾਰੀ ਆ ਦੇ। ਇਹ ਪਹਿਲਾਂ ਮੈਨੂੰ ਆਇਆ ਨਹੀਂ ਸਮਝ ਆਉਂਦੀ ਵੀ ਕਾਢੀ ਕਿਵੇਂ ਹੋਊਗੀ ਯਾਰ। ਲੈ ਸਾਰੀ ਨਵੀਂ ਬਾਰੀ ਆ, ਲੈ ਕੱਢ ਕੇ ਆ ਮਾਰੀ ਬਾਹਰ। ਲੈ ਹੋ ਉਹ ਬਾਰੀ ਨੂੰ ਹੋਇਆ ਕੀ ਆ, ਪਹਿਲਾਂ ਤਾਂ ਮੈਨੂੰ ਐਂ ਦੱਸੋ।
ਸਾਰੀ ਟੁੱਟ ਗਈ ਸੀ, ਡੈਡੀ ਪੁੱਛੀ ਡੈਡੀ ਮਾੜੀ ਜਿਹੀ ਹਲਾਈ ਉਹ ਥੱਲੇ।
ਉਹ ਮੈਂ ਉਹ ਜਿਹੜਾ ਗੱਤਾ ਲੱਗਦਾ ਪਿਆ।
ਹਾਂ,
ਆ ਪਿੱਛੇ ਲੋਟ ਕਰਨ ਵਾਲੀ ਆ ਤੇ ਹਜ਼ਾਰ ਰੁਪਈਆ ਦੋ ਹਜ਼ਾਰ ਲੱਗਣਾ ਆ।
ਬਸ ਠੀਕ ਆ, ਕਰਾ ਦੇ ਕੋਈ ਨੀ।
ਐਵੇਂ ਨਵੀਂ ਕਿਹਨੇ ਕਿਹਾ ਨਵੀਂ ਲੈ ਕੇ ਆਉਣੀ ਆ?
ਡੈਡੀ ਆਪੇ ਲੈ ਕੇ ਡੈਡੀ ਤੇ ਮੈਂ ਜਾਣਾ।
ਅਸੀਂ ਨਹੀਂ ਲੈ ਕੇ ਆਉਣੀ, ਐਵੇਂ ਖਰਚੇ ਦਾ ਥਾਂ ਖੜਾ ਕਰ।
ਆਪਾਂ ਨੂੰ ਕੀ, ਆਪਾਂ ਕੀ ਪੈਸੇ ਦੇਣੇ ਆ?
ਪੈਸੇ ਮੈਂ ਆ ਕਿਸੇ ਨੇ ਨਹੀਂ ਦੇਣੇ, ਆਪਾਂ ਨੂੰ ਦੇਣੇ ਪੈਣੇ ਆ।
ਇਹ ਆਪੇ ਦੇਣਗੀਆਂ।
ਇਹਨਾਂ ਨੇ ਤਾਂ ਰੱਖ ਦੇਣੀ ਆ ਇੱਥੇ ਲਿਆ ਕੇ।
ਮੈਂ ਨਹੀਂ ਕੋਈ ਛੱਡਦੀ।
ਹਾਂ
ਹਾਂ, ਕੋਈ ਨਹੀਂ, ਪਿਓ ਨਹੀਂ ਦੇਣੇ, ਹੋਰ
ਲੈ ਚੱਕ।
ਅਸੀਂ ਕਿੱਥੋਂ ਦੇਣੇ ਆ?
ਨਹੀਂ ਉਹਨੂੰ ਹੋਇਆ ਕੀ ਸੀ ਬਾਰੀ ਨੂੰ, ਪਹਿਲਾਂ ਤਾਂ ਐਂ ਦੱਸੋ।
ਉਹ ਟੁੱਟੀ ਪਈ
ਖਾਦੀ ਨਾ ਪਈ ਸੀ।
ਕਾਹਦੀ ਖਾਦੀ ਉਹ? ਕਦੇ ਲੱਕੜ ਦੀ ਆ, ਬੂਰੇ ਦੀ ਵਾਰੀ ਆ ਉਹ।
ਨਾ ਉਹ ਦੇਖ, ਉਹ ਕਿੰਨਾ ਭੁਰਿਆ ਵਾ ਨਾ, ਦੇਖਿਆ?
ਉਹ ਬੂਰਾ
ਸਾਰਾ ਸਾਰਾ ਅਸੀਂ ਬਾਹਰ ਨਿਕਲਦੀ ਤੇ ਜਿਹੜੇ ਤੜਕ ਹੋਈ ਨਹੀਂ ਉਹ ਤਾਂ ਇਹ ਤਾਂ ਪੈਰ ਆ ਗਿਆ।
ਨਾ, ਉਹਨੂੰ ਲੋੜ ਹੀ ਕੀ ਸੀ? ਛੇੜਨੀ ਕਾਹਤੋਂ ਸੀ ਉਹ?
ਬੂਰੇ ਦੀ ਆ।
ਨਾਲ ਤੇਰਾ ਪਿਓ ਵੀ ਰਲ ਗਿਆ,
ਇੱਕ ਮਿੰਟ, ਮੇਰੀ ਗੱਲ ਸੁਣਾ।
ਹੈਂ?
ਤੇਰਾ ਪਿਓ ਵੀ ਨਾਲ ਰਲ ਗਿਆ।
ਹਾਂ ਫੇਰ ਕਹਿੰਦਾ ਸੱਭਿਆ ਆ ਕਰੀ ਇੰਨੇ ਕ ਆ ਹੋ ਗਿਆ।
ਹਾਂ,
ਸਭੋ ਆਪ ਬਸ ਲਾ ਕੇ ਉਂਗਲ ਜੀ ਭੱਜ ਜਾਂਦੀ ਆ ਲਿਆ ਕੇ ਸਮਾਨ ਜਿਹਾ। ਜਿਹੜਾ ਵਧੀਆ ਵਧੀਆ ਸਮਾਨ ਉਹ ਵੀ ਬਾਹਰ ਕੱਢ ਕੇ ਮਾਰਿਆ। ਤੇਰੇ ਕੱਲ ਕਿੰਨੇ ਸੂਟ ਚਕਾਤੇ? ਹੁਣ ਦੇਖੀ
ਪਤਾ ਹੀ ਨਹੀਂ ਮੈਨੂੰ ਕਿਹੜਾ ਮੈਂ ਬਾਹਰ ਕੱਢਤਾ, ਪਤਾ ਨਹੀਂ ਮੈਨੂੰ ਤਾਂ ਪੰਡ ਬੰਨ ਕੇ ਚੁਕਾਤੇ, ਮੈਂ ਤਾਂ ਦੇਖਿਆ ਨਹੀਂ ਕਿਹੜਾ ਦੇਤਾ ਕਿਹੜਾ ਰੱਖ ਲਿਆ।
ਨਵੇਂ ਸੂਟ ਵੀ ਚੱਕ ਕੇ ਮਾਰੇ ਤੇਰੇ।
ਪਤਾ ਨਹੀਂ ਹੱਥੋਂ ਨੂੰ ਤਾਂ ਮੈਂ
ਇਹ ਬਾ ਇਹ ਜਿਹਾ ਕੋਈ ਕਰਨਾ। ਮੇਰੇ ਸੂਟ ਮੈਨੂੰ ਮੇਰੇ ਨੀਕਰਾਂ ਨਹੀਂ ਲੱਭ ਗਈਆਂ ਅੱਜ, ਪਤਾ ਨਹੀਂ ਕਿੱਥੇ ਰੱਖ ਦਈਆਂ ਇਹਨਾਂ ਨੇ।
ਤੇਰੇ ਨਿੱਕਰਾਂ ਵੀ ਦੇਤੇ ਪੰਡ ਚ,
ਪਈ ਆ ਉਹ ਸਾਰੇ ਧੋਣ ਵਾਲੇ ਦੇਖ
ਤੇਰੇ ਨਿੱਕਰਾਂ ਪੰਡ ਚ ਬੰਨ ਕੇ ਦੇ ਦਿੱਤੀਆਂ।
ਚਲੋ ਜੀ ਪੁੱਛਦਾ ਲਿਆ ਕਰੋ।
ਪਤਾ ਕਿੰਨੇ ਪੁਰਾਣੇ ਭਾਂਡੇ ਸੀ, ਬੋਰੀ ਫੁੱਲ
ਕਾਦੀ?
ਭਾਂਡਿਆਂ ਦੀ
ਡਿਨਰ ਸੀਟਾਂ ਦੀ, ਪੁਰਾਣੇ ਭਾਂਡਿਆਂ ਦੀ।
ਹਾਂ ਦੇ ਤੇ।
ਉਹ ਸਾਰੇ ਦੇ ਤੇ।
ਕੋਈ ਭਾਂਡਿਆਂ ਨੇ ਵੀ ਕੱਢਤੀ ਤੇਰੀ ਘਰੋਂ ਮੇਰੀ ਭਰ ਕੇ।
ਚਲੋ ਜੀ ਤੇਰਾ ਤਾਂ ਸਮਾਨ ਹੀ ਕੱਢੀ ਜਾਂਦੀਆਂ ਇਹ ਯਾਰ।
ਮੈਂ ਕਹਿੰਦੀ ਜਦੋਂ ਆਉਂਦੀਆਂ ਇਹ ਸਮਾਨ ਹੀ ਕੱਢਦੀਆਂ ਮੇਰਾ, ਜਦੋਂ ਆਉਂਦੀਆਂ ਸਮਾਨ
ਇੱਕੋ ਜਿਹੀਆਂ ਇਹ ਤਿੰਨਾਂ ਦੀ ਇੱਕੋ ਰਾਇ ਆ ਇਹਨਾਂ ਦੀ।
ਸਮਾਨ ਕੇ ਮਤਲਬ
ਸਾਰਾ ਸਮਾਨ ਕੱਢ ਕੱਢ ਬਾਹਰ ਮਾਰਿਆ ਪਿਆ ਉਹਦੇ।
ਉਹ ਤਾਂ ਸਾਡੇ ਨਾਲ ਹੀ ਮਦਰੇ ਕੋਲ।
ਇਹ ਤਾਂ ਬਣਾਉਣਾ ਹੋਵੇ ਫੇਰ ਤਾਂ ਇਹਨਾਂ ਨੂੰ ਪਤਾ ਲੱਗੇ।
ਹੈਂ ਕਿਵੇਂ?
ਹੁਣ ਮਾਂ ਜੇ ਬਣਾਉਣਾ ਹੋਵੇ ਨਾ ਫੇਰ ਪਤਾ ਲੱਗੇ, ਜਦੋਂ ਮਾਂ ਦਾ ਬਣਿਆ ਵਿਆ। ਹੁਣ ਇਹ ਕਹਿੰਦੇ ਕੱਢ ਦਿਓ ਕੱਢ ਦਿਓ ਭਰ ਕੇ, ਮਾਂ ਨੂੰ ਵੀ ਕਹਿ ਦੇਣੀ ਹੈ ਕੱਢ ਦਿਓ, ਬਦਲ ਲਓ ਮਾਂ ਵੀ ਹੁਣ ਪੁਰਾਣੀ ਹੋ ਗਈ।
ਹੂੰ ਲੈ ਹੈ ਡੈਡੀ, ਹੁਣ ਹੁਣ ਤਾਂ ਡੈਡੀ ਨੂੰ ਵੀ ਨਹੀਂ ਮਿਲਣੀ ਕੋਈ।
ਮਾਂ ਵੀ ਨਹੀਂ ਮਿਲਣੀ ਫਿਰ, ਮਾਂ ਵੀ
ਹਾਂ
ਨਹੀਂ, ਬਾਹਲੀ ਖਰਾਬ ਸੀਗੀ।
ਬਦਲਦੀਆਂ ਬਦਲਦੀਆਂ।
ਕੀ ਨਹੀਂ ਯਾਰ ਬਾਰੀ ਨੂੰ ਡੈਡੀ ਕੀ ਹੋਇਆ? ਤੂੰ ਵੀ ਨਾਲ ਹੀ ਰਲ ਗਿਆ ਇਹਨਾਂ ਦੇ।
ਉਹਨਾਂ ਦਾ ਤੋਈ ਨੇ ਬਾਰੀਆਂ ਬੁਰੀਆਂ ਕੱਢਤੀਆਂ ਵਿੱਚੋਂ।
ਲੈ ਕਹਿੰਦੇ ਨਾਲ ਤਾਂ ਤੁਸੀਂ ਕਢਾਈ ਆ ਬਾਰੀ ਚੱਕ ਕੇ।
ਸਹੀ ਗੱਲ ਹੈ, ਡੈਡੀ ਦੀ ਟੁੱਟੀ ਪਈ ਸੀਗੀ, ਡੈਡੀ ਕਹਿੰਦਾ ਆਪਾਂ
ਬਾਰੀਆਂ ਕਢਾਉਣੀ ਸੀ।
ਕੁਛ ਨਹੀਂ ਟੁੱਟੀ, ਦਿਖਾਓ ਕੀ ਟੁੱਟਿਆ, ਉਹਦੇ ਮਗਰ ਪੱਲਾ ਲੱਗਣਾ ਇੱਕ।
ਹੋਰ ਲੈ ਲਾਂਗੇ। ਮੈਂ ਕਿਹਾ ਡੈਡੀ ਹੋਰ ਲੈ ਲਓ, ਕੁਛ ਨਹੀਂ ਹੁੰਦਾ।
ਨਹੀਂ, ਮਗਰ ਪੱਲਾ ਨਹੀਂ ਲੱਗਣਾ।
ਕੋਈ ਨਾ,
ਕੁਛ ਨਹੀਂ ਹੋਇਆ, ਸੀਸੇ ਉਹਦੇ ਵਧੀਆ ਪਿਆ, ਜ਼ਿਆਦਾ ਹੋਵੇ ਸੀਸਾ ਟੁੱਟਿਆ ਕੋਈ।
ਉਹਨੂੰ ਰੈਕ ਬਣਾ ਲਾ ਜੁੱਤੀਆਂ ਰੱਖਣ ਵਾਲਾ।
ਨਹੀਂ, ਉਹ ਨਹੀਂ।
ਨਹੀਂ ਨਹੀਂ, ਰੈਕ ਰੂਕ ਕੋਈ ਨਹੀਂ, ਅਸੀਂ ਉਹਦੇ ਹੀ ਲਵਾ ਦੇਣਾ।
ਉਹਨੂੰ ਬਣਾ ਕੇ ਨਾ ਡੈਡੀ ਵਧੀਆ ਉਧਰ ਰੱਖਣ ਨੂੰ ਰੈਕ ਬਣਾ ਲਓ ਜੁੱਤੀਆਂ ਰੱਖਣ
ਨਾ ਨਾ ਉਹਦੇ।
ਡੈਡੀ ਉਹ ਸੂਟ ਬੂਟ ਇਹ ਜੁੱਤੇ
ਵਾਲਾ।
ਕੀ ਰੱਖਾ, ਕੀ ਰੱਖਣਾ?
ਇੰਨੇ ਅੰਦਰ
ਓਏ ਯਾਰ ਐਵੇਂ ਮਾਰੀ ਜਾਂਦੀਆਂ, ਰੈਕ ਹੈਗਾ ਸਾਡੇ ਕੋਲੇ, ਉਹਦੇ ਅੰਦਰ ਪਿਆ।
ਆ ਰੈਕ ਜੁੱਤੀਆਂ ਰੱਖਣ ਵਾਲਾ।
ਡੈਡੀ ਬਹੁਤ ਜੁੱਤਿਆਂ ਰਹਿ ਕੇ ਉਹ ਜਿਹੜੀ ਕੰਚ ਤੁਸੀਂ ਕਹਿੰਦੇ ਅਲਮਾਰੀ ਜੀ ਥੋੜੇ ਜਿਹੇ ਪੱਲਾ ਲਵਾ ਕੇ ਨਾ, ਸੈਲਫ ਬਣਾ ਕੇ
ਲੈ ਉਹ ਛੋਟਾ
ਨਹੀਂ ਨਹੀਂ, ਉਹ ਦੱਸਿਆ ਸੀ।
ਕੰਚ ਲਵਾ ਕੇ ਨਾ, ਇਹਦੇ ਜੁੱਤੇ ਇੰਨੇ ਭਰੇ ਪਏ ਆ।
ਓਏ ਅਸੀਂ ਉਹ ਬਾਹਰ ਵੀ ਅੰਦਰ ਲੈ ਕੇ ਆਉਣੀ ਆ ਦੀਵਾਰ ਤੋਂ।
ਉਹ ਆਪਾਂ ਲਾਉਂਗੀ ਲਵੇੜਾ ਤੇਰੇ।
ਆਹੋ ਲੈ।
ਹੁਣ ਨਹੀਂ ਆਉਂਦੇ ਨੇ, ਜਮਾਂ ਟੁੱਟ ਗਿਆ।
ਨਹੀਂ ਨਹੀਂ, ਉਹਨੂੰ ਅਸੀਂ ਲਵਾ ਲੈਣਾ ਪੱਲਾ। ਆ ਦੇਖ ਲੈ ਲੈ ਸਾਰਾ ਸਮਾਨ ਕੱਢ ਕੱਢ।
ਤੂੰ ਦੇਖ ਦੇਖ ਲਈ ਤੂੰ।
ਤੂੰ ਕੀ, ਤੂੰ ਨਹੀਂ ਬੋਲੀ ਇਹਨਾਂ ਨੂੰ ਵੀ?
ਮੈਂ ਤਾਂ ਕਹਿੰਦੀ ਬਾਹਰ ਹੋ ਜਾ।
ਉਹ ਚੰਗਾ, ਚੁੱਪ ਕਰੋ, ਕਿਉਂ ਭੈਣ ਰੌਲਾ ਪਾਇਆ ਹੋਇਆ?
ਹਾਂ ਲੈ, ਤਾਂ ਹੀ ਤਾਂ ਗਾਲਾਂ ਕੱਢਦਾ ਕਾਲਾ, ਉਹਦੇ ਖਰਚੇ ਕਰਾਉਂਦੀ ਰਹਿੰਦੀ ਐ।
ਅਸੀਂ ਕੋਈ ਖਰਚਾ ਨਹੀਂ ਕਰਦੇ, ਜਿਹੜਾ ਜਿੱਥੇ ਕਰਨਾ ਤਾਂ ਉੱਥੇ ਤਾਂ ਕਰਨਾ ਹੀ ਆ। ਹੁਣ ਇਹਨਾਂ ਕਬਾੜ ਅੰਦਰ ਹੀ ਰੱਖੀ ਰੱਖਣਾ ਵਾ,
ਇਹਨਾਂ ਦੇ ਛੂਟ ਹੀ ਨਹੀਂ ਲੋਟ ਆਉਂਦੇ, ਛੂਟ ਹੀ ਨਹੀਂ ਲੋਟ ਆਉਂਦੇ ਇਹਨਾਂ ਦੇ ਤਾਂ।
ਹੈਂ, ਸਹੀ ਗੱਲ ਆ।
ਫਿਰ ਉਹ ਵੀ ਪਾਉਣੇ ਹੀ ਆਗੇ।
ਹਾਂ, ਪਾਉਣੇ ਆ।
ਹੂੰ
ਨਿੱਤ ਨਵਾਂ, ਨਿੱਤ ਨਵਾਂ, ਨਿੱਤ ਨਵਾਂ।
ਆਪਾਂ ਚੱਲਣਾ ਵਾ, ਆਪਾਂ ਚੱਲਣਾ ਵਾ। ਮੈਨੂੰ ਕੀ ਲੈ ਕੇ ਦੇਣਾ, ਮੈਨੂੰ ਇਹ ਦੱਸ ਦੇ ਹੈ।
ਅਗਲਾ ਸੰਭਵ ਨੇ ਤਿਆਰ ਹੋ ਜਾ, ਆ ਸੰਭਵ ਨੇ ਤਿਆਰ ਹੋ ਜਾ।
ਤੂੰ ਨਹੀਂ, ਤੈਨੂੰ ਮੈਂ ਸੂਟ ਲੈ ਕੇ ਦੇਣੇ ਸੀ, ਹੁਣ ਤੂੰ ਮੈਨੂੰ ਬਾਰੀ ਲੈ ਕੇ ਦੇਂਗੀ। ਮੇਰੀ ਬਾਰੀ ਬਾਹਰ ਕੱਢਤੀ ਤੂੰ, ਬਸ ਗਿਆ ਤੇਰਾ, ਤੇਰੇ ਹਿੱਸੇ ਦਾ ਗਿਆ ਸਮਾਨ।
ਡੈਡੀ ਲੈ ਕੇ
ਹਾਂ, ਡੈਡੀ ਨੇ ਕੁਛ ਨਹੀਂ ਲੈ ਕੇ ਦੇਣੀ ਤੈਨੂੰ। ਸੂ ਤੈਨੂੰ ਸੂਟ ਲੈ ਕੇ ਦੇਣਾ ਸੀ, ਤੂੰ ਮੇਰੀ ਬਾਰੀ ਦਾ ਨੁਕਸਾਨ ਕਰਤਾ, ਤੇਰਾ ਸੂਟ ਕੈਂਸਲ ਹੋ ਗਿਆ ਹੁਣ।
ਅਲਮਾਰੀ ਡੈਡੀ ਨੇ ਲੈ ਕੇ ਦੇਣੀ ਆ।
ਟੁੱਟੀ ਬਾਰੀ ਪਈ ਸੀ, ਬਾਰੀ ਸੀ।
ਲੈ ਮੈਂ ਉਹ ਤਾਂ ਲੈਣਾ ਹੀ ਲੈਣਾ ਵਾ, ਉਹ ਤਾਂ ਮੈਂ
ਕੋਈ ਨਹੀਂ ਟੁੱਟੀ ਵੀ ਸੀ, ਤੂੰ ਨਹੀਂ ਬੋਲਣਾ ਸੂਟ ਪਿੱਛੇ, ਤੈਨੂੰ ਤਾਂ ਮਿਲ ਗਿਆ। ਆਪਾਂ ਦੋਵੇਂ ਹੀ ਚੱਲਾਂਗੇ, ਨਹੀਂ ਤੇਰੇ ਥੱਪੜ ਪਊ।
ਜੇ ਜੇ ਵਧੀਆ ਰਹੂ ਫਿਰ ਨਹੀਂ ਵਧੀਆ ਰਹੂ।
ਨਾ ਇਹਨੂੰ ਤਾਂ ਮਿਲਣਾ ਹੀ ਨਹੀਂ ਹੁਣ, ਇਹਦਾ ਸੂ ਬਾਰੀ ਬਾਹਰ ਕੱਢਤੀ, ਇਹਦਾ ਸੂਟ ਕੈਂਸਲ ਆ।
ਹੁਣ ਤੂੰ ਤਾਂ ਲੈ ਲਿਆ, ਹੁਣ ਮੈਂ ਤਾਂ ਕਦੋਂ ਆਉਣਾ ਵਾ, ਬਸ ਹੁਣ ਮੈਂ ਲੈ ਜਾਣਾ ਵਾ।
ਨਹੀਂ, ਤੇਰੇ ਸੂਟ ਤਾਂ ਬਾਹਰ ਗਏ, ਉਹਦੇ ਬਾਰੀ ਪਈ, ਤੂੰ ਤਾਂ ਲੈ ਕੇ ਦੇਣੀ ਆ ਹੁਣ ਬਾਰੀ।
ਪਹਿਲਾਂ ਡੈਡੀ ਡੈਡੀ ਲੈ ਤੂੰ ਡੈਡੀ ਮੈਨੂੰ ਅਲਮਾਰੀ ਤਾਂ ਤੁਸੀਂ ਲੈ ਕੇ ਦੇਣੀ ਨਾ, ਆਪਾਂ ਵਾਅਦਾ ਕਰਿਆ ਸੀਗਾ।
ਡੈਡੀ ਨੇ ਵੀ ਨਹੀਂ ਪੁੱਛਿਆ, ਉਹ ਡੈਡੀ ਰੋਕਦਾ ਰਹਿੰਦਾ, ਟੋਕਦਾ, ਜਿਹੜੀ ਵਧੀਆ ਚੀਜ਼ ਆ ਉਹ ਚਗਾ ਕੇ ਮਾਰੀ ਬਾਹਰ। ਚਲੋ ਜੀ,
ਡੈਡੀ ਕਹਿੰਦਾ ਆਪਾਂ ਨਵੀਂ ਲਿਆਵਾਂਗੇ।
ਚਲੋ ਲਓ ਨਵੀਂ।
ਉਹ ਤੂੰ ਤੇ ਤੂੰ ਤੁਹਾਡੇ ਮਾਂ ਪੁੱਤ ਤਾਂ ਨਹੀਂ ਪੈਸੇ ਲੈਂਦੇ ਸੀ?
ਵਧੀਆ ਵਾ।
ਹੂੰ ਪੈਸੇ ਸਾਨੂੰ ਹੀ ਦੇਣੇ ਪੈਣੇ ਆ ਮਾਂ ਪੁੱਤਾਂ ਨੂੰ ਹੀ।
ਅਜੇ ਪਿਓ ਦੀ ਨੇ ਪੈਸੇ ਆਉਣੇ ਨਾ।
ਡੈਡੀ ਵਾਲ ਤਾਂ ਪਤਾ ਨਹੀਂ ਲੱਗਦਾ ਕਿੱਧਰ ਗਈ ਪੈਨਸ਼ਨ।
ਨਹੀਂ ਨਹੀਂ, ਮੈਂ ਨਾ ਮੈਂ ਜਾਊਂਗੀ ਡੈਡੀ ਦੇ ਨਾਲ।
ਨਗਦ ਚੱਕ ਕੇ ਲਿਆਇਓ, ਹੁਣ ਲਵਾਓ।
ਨਹੀਂ, ਸਹੀ ਗੱਲ, ਉਹਨੂੰ ਉਹ ਬਣਾ ਲਓ, ਰੈਕ ਬਣਾ ਲਓ ਜੁੱਤੀਆਂ ਵਾਲਾ
ਉਹ ਤੂੰ ਹੀ ਰੈਕ ਬਣਾ ਲਾ।
ਕੁਛ ਨਹੀਂ ਯਾਰ ਹੋਇਆ ਉਹਨੂੰ, ਤੁਸੀਂ ਤਾਂ ਉਹੀ ਕਰੀ ਜਾਂਦੀਆਂ।
ਬਣਾ ਕੇ ਨਾ, ਉਹ ਜਿਹੜਾ ਸ਼ੀਸ਼ਾ ਵਾ ਉਹਨਾਂ ਨੂੰ ਲਾ ਕੇ, ਬਾਰੀ ਲਾ ਕੇ ਤੇ ਮੈਂ ਰੈਕ ਬਣਾ
ਅੱਛਾ, ਤੈਨੂੰ ਹੀ ਲਾ ਦਿੰਦੇ ਆ, ਮੈਂ ਕਹਿੰਦਾ ਤੂੰ ਹੈ।
ਚੱਲ ਮੈਨੂੰ ਬਣਾ ਦੋ, ਮੈਂ ਲੈ ਜੂੰਗੀ ਚੱਕ ਕੇ।
ਹਾਂ, ਤੈਨੂੰ ਤੂੰ ਲੈ ਕੇ ਲੈ, ਕਹਿੰਦੀ ਚੱਕ ਕੇ ਮੈਂ ਲੈ ਜੂੰਗੀ, ਕਹਿੰਦੀ ਮੈਂ ਚੱਕ ਕੇ ਲੈ ਜੂ। ਆ ਬਾਰੀ ਬਾਹਰ ਹੀ ਕਾਹਤੋਂ ਕੱਢੀ?
ਇੰਦੀ ਤੋਂ ਤਾਂ ਇੱਥੋਂ ਚੱਕੀ ਸੀ, ਜੜੀ ਟੁੱਟ ਗਈ ਹੈ ਨਾ ਜਮਾ।
ਹੋਰ ਆ।
ਇੰਨੀ ਤਾਂ ਉਹ ਬਾਰੀ ਬਣਾ ਕੇ ਆਪਾਂ ਇੱਥੇ ਲਾ ਲੈਣੀ, ਭਾਂਡੇ ਰੱਖ ਦਾਂਗੇ ਵਿੱਚ, ਸਾਰੇ ਭਾਂਡੇ
ਹਾਂ ਚਲੋ ਜੀ, ਚ ਹਾਂ, ਇਹ ਗੱਲ ਤੇਰੀ ਸਹੀ ਆ।
ਇੱਥੇ ਲਾ
ਹਾਂ, ਉਹ ਰੱਖ
ਉਹਨੂੰ ਭਾਂਡਿਆਂ ਵਾਲੀ ਬਾਰੀ ਬਣਾ ਲੈਣੇ ਆ, ਥੱਲੇ ਰੈਕ ਲਵਾ ਦਿੰਨੇ ਆ ਉਹਦੇ, ਐਂ ਖੋਲਦੇ ਰੱਖਣੇ ਜੀ।
ਚੰਗਾ ਲਵਾ ਦੇ।
ਨਾ, ਇਹਦੇ ਵਿੱਚ ਮਾਰ ਦਿਆਂਗੇ, ਇਹਦੇ ਵਿੱਚ ਖੜ ਕੇ ਇਹਦੇ ਭਾਂਡੇ ਭੁੰਡੇ ਸਾਰੇ ਕੱਚ ਦੇ ਸਾਰੇ ਉਹਦੇ ਵਿੱਚ ਲੋਟ ਆ ਜਾਣ।
ਹਾਂ, ਇਹ ਇਹ ਗੱਲ ਇਹ ਗੱਲ ਤੇਰੀ ਜਮਾਂ ਸਹੀ ਆ। ਇੱਥੇ ਇੰਨੀ ਕੁ ਬਣਾ ਕੇ ਨਾ ਸਤਨਾਮ ਨੂੰ ਬੁਲਾ ਕੇ ਲੈ ਕੇ ਆਉਣਾ ਪੈਣਾ ਇਹ
ਹਾਂ ਹਾਂ, ਬਸ।
ਉਹ ਦੋ ਬਣ ਜਾਣਗੇ, ਅੰਦਰ ਵੀ ਅੰਦਰ ਵੀ ਲੱਗ ਜੂ।
ਹੈਂ।
ਦੋ
ਦੋ ਨਾ ਬਣ ਜਾਣਗੀਆਂ ਉਹਦੀਆਂ।
ਹਾਂ, ਇੱਕ ਇੱਥੇ ਰੱਖ ਲਓ, ਪਤੀਲੇ ਪਤੂਲੇ ਰੱਖਣ ਨੂੰ ਸਮਾਜੇ ਇੱਥੇ ਰੱਖ ਲਓ ਨਾਲ ਲਾ ਕੇ ਨਾ ਇੱਥੇ ਰੱਖ ਲਓ, ਵਿੱਚ ਪਤੀਲੇ ਟੰਗਾ ਕਰਨਗੇ ਜਿਹੜੇ ਆ ਪਤੀਲੇ ਰੱਖਣ ਨੂੰ।
ਠੀਕ ਆ। ਅੱਛਾ, ਪਤੀਲੇ ਕਿਵੇਂ ਆਇਆ ਕਰਨਗੇ ਉਹ ਚ? ਐਡੇ ਐਡੇ ਪਤੀਲੇ।
ਆੜੀ ਆ ਮਸ਼ੀਨ ਆ ਕੱਪੜੇ ਵਾਲੀ, ਉਹ ਵੀ ਕੱਢਣੀ ਆ ਅੱਜ ਆਪਾਂ ਰਸੋਈ ਚੋਂ।
ਚਲੋ ਜੀ, ਸਾਰਾ ਕੁਛ ਹੀ ਕੱਢੀ ਜਾਓ ਸਾਡਾ ਆ ਕੇ ਤੁਸੀਂ। ਆ
ਨਹੀਂ ਡੈਡੀ, ਉਹ ਆਪਾਂ ਅੰਦਰ ਰੱਖ ਦਾਂਗੇ, ਜਗ੍ਹਾ ਖਾਲੀ ਹੋ।
ਨਹੀਂ ਨਹੀਂ, ਕੁਛ ਨਹੀਂ ਕੱਢਣਾ ਹੁਣ ਉਹਦਾ।
ਅੰਦਰ ਖਰਾਬ ਹੋ ਜਾਣਾ।
ਕੱਲ ਮੈਂ ਆਪ ਹੀ ਹੈ ਨਹੀਂ ਸੀ, ਨਹੀਂ ਤੁਹਾਨੂੰ ਬਾਰੀ ਵੀ ਨਹੀਂ ਨਿਕਲਣੀ ਤੁਹਾਡੀ। ਮੈਂ ਤਾਂ ਵਿਆਹ ਤੇ ਗਿਆ ਬਈ, ਤੂੰ ਫਾਇਦਾ ਚੱਕ ਗਈ।
ਚੱਲ ਤੂੰ ਆਪਦੇ ਅੱਜ ਬੈੱਡ ਫੋਲ, ਤੂੰ ਆਪਦਾ ਵੀ ਕੱਢ, ਤੇਰੇ ਵੀ ਕੱਢੀਏ।
ਹਾਂ ਹਾਂ, ਮੈਂ ਸਾਰੇ ਪੁਰਾਣੇ ਅੱਜ ਸਾਰੇ ਲੀੜੇ ਆਪਾਂ ਕੱਢ ਦੇਣੇ।
ਹਾਏ, ਇਹ ਇਹ ਪਤਾ ਕੀ ਕਰਦਾ ਡੈਡੀ, ਜਿੱਥੇ ਜਾਂਦਾ ਇਹ ਸਟicker ਤੋੜ ਕੇ ਨਵੇਂ ਕੱਪੜੇ ਪਾ ਕੇ ਜਾਂਦਾ ਨਾ, ਜਿਹੜੇ ਨਵੇਂ ਸਟicker ਤੋੜ ਕੇ ਨਵੇਂ ਪਾ ਕੇ ਜਾਂਦਾ ਜਿੱਥੇ ਵੀ ਜਾਂਦਾ।
ਹੂੰ
ਮੈਂ ਵੀ ਤੇਰੇ ਬੈੱਡ, ਅਲਮਾਰੀਆਂ ਉਹ ਸਾਰੇ ਭਰੇ ਪਏ ਤੇ ਉਹ ਨਵੇਂ ਹੀ ਪਏ ਡੈਡੀ।
ਹੂੰ ਹੂੰ
ਉਹ ਕਿਹਨੂੰ ਦੇਣੇ ਆ ਹੁਣ ਇਹਨੇ? ਆਈ ਆਈ ਸੱਟ ਜਾਣੇ ਆ ਬਸ ਹਨਾ, ਫਿਰ ਆਉਂਦੇ ਨੇ ਹੋਰ ਲੈ ਜਾਣੇ
ਲੈ, ਜਿਵੇਂ ਜਿਵੇਂ ਤੁਸੀਂ ਕਰਦੀਆਂ, ਇੱਕ ਹੀ ਸੂਟ ਪਾ ਲਿਆ, ਨਹੀਂ ਹੁਣ ਪਾ ਨਹੀਂ ਨਹੀਂ ਇਹ ਤਾਂ ਸਾਡਾ ਦੇਖ ਲੈ ਬੁੜੀਆਂ ਨੂੰ। ਹਾਂ, ਉਹੀ ਕੰਮ ਆ।
ਆ। ਪਾਉਂਦੇ ਆਹ ਦਿਨ ਪਾਉਂਦੇ, ਮੈਂ ਤੀਜੀ ਚੌਥੀ ਵਾਰ ਪਾ ਲਿਆ।
ਹੂੰ, ਇਹਦਾ ਘਰੇ ਪਾਉਣ ਵਾਲਾ। ਕੀ ਹਾਲ ਆ ਚਾਚਾ? ਹੋਰ ਫਿਰ
ਹੋਰ
ਹੋਰ ਜਮਾ ਸੈੱਟ ਆ।
ਤੇ ਸਤਿ ਸ਼੍ਰੀ ਅਕਾਲ, ਠੀਕ ਹੋ?
ਆ ਬੱਲੇ ਬੱਲੇ। ਹਾਂ ਵਧੀਆ ਪੁੱਤ, ਜਿਹੜਾ ਦਿਹਾੜਾ ਲੰਘੀ ਜਾਂਦਾ।
ਸਤਿ ਸ਼੍ਰੀ ਅਕਾਲ ਜੀ।
ਖਾਣੀਆਂ ਸਤਿ ਸ੍ਰੀ ਅਕਾਲ ਪੁੱਤ।
ਮੈਂ ਕੱਲ
ਚਾਚਾ ਰੋਟੀ ਰੋਟੀ
ਖਾਣੀਆਂ ਤਾਂ ਕਹਿੰਦੇ ਰੋਟੀਆਂ ਹੀ ਆ। ਹੈਂ,
ਆ ਲੈ
ਪਾਈਏ?
ਨਾ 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 ਨਾ, ਜਮਾ ਸੈੱਟ ਆ।
ਹੂੰ,
ਭਾਬੀ ਖਾ ਕੇ ਆਇਆ ਰੋਟੀਆਂ, ਡਬਲ ਰੋਟੀਆਂ
ਅੱਛਾ,
ਮੰਮੀ ਇਹ ਘਰ ਦੇ ਰੋਟੀ ਸੂਟ ਪੈਸੇ
ਯਾਰ, ਕਈ ਦਿਨ ਹੋ ਗਏ ਹਨਾ,
ਹਾਂ।
ਤੂੰ ਗੱਲ ਕਰਨੀ ਆ।
ਤੇਜ਼ਾਬ ਜਿਹਾ ਬਣ ਕੇ ਦਿਮਾਗ ਨੂੰ ਤਾਂ ਚੜਦਾ।
ਹੁਣ ਕੀ ਕਰਨਾ, ਕੀ ਕਰਨਾ ਹੁਣ?
ਲੈ ਖੋਲ ਲੈ, ਆਪਾਂ ਅਲਮਾਰੀ ਸਾਫ਼ ਕਰ ਦੇ।
ਆ ਇੰਦੀ ਪੈ ਜਾਂਦੀ ਬਾ, ਕੱਪੜੇ ਕੰਬਲ ਉਧਰ ਰੱਖਿਆ ਪਤਾ ਜੇ
ਲਮਾਰੀਆਂ ਸਾਫ਼ ਕਰਨਾ।
ਹਾਏ ਭਾਵੇਂ ਨਾ
ਜਾਈ ਚਲ
ਆਹ ਦੇਖ ਲਾ, ਪੈ ਕੇ ਉੱਠ ਖੜੀਆਂ, ਕੰਬਲ ਉਵੇਂ ਹੀ ਪਏ ਆ ਬੈੱਡ ਤੇ।
ਹੋਏ। ਕੋਈ ਨਹੀਂ ਗਏ, ਕੱਲ ਦੀ
ਹਾਂ
ਸਫਾਈ ਕਰਨੀ ਹੈਗੀ ਤਾਂ
ਸੀਗੀ।
ਚਲੋ ਜੀ,
ਆਈ ਐਂ ਕਰਦਾ ਵਾ, ਆਹ ਦੇਖ ਲੈ ਇੱਧਰ ਹੈਪੀ ਹੋਰੀ।
ਕਰਕੇ ਪਏ ਆ। ਚੱਲ ਸਾਹਿਬ ਦੇ ਰੱਖ ਤੇ
ਆ ਆਪਦੇ ਰੱਖ ਕੇ ਆਓ, ਉੱਠ ਕੇ ਚਲੋ, ਪੈ ਪੂ ਕੇ ਉੱਠ ਖੜੀਆਂ ਵਾ।
ਤੱਕ ਅਜੇ ਤਾਂ ਸਫਾਈ ਕਰਨੀ ਆ, ਕਰਦੇ ਆ।
ਚਲੋ ਕੱਢੋ ਫਿਰ, ਕੀ ਕੱਢਣਾ ਇਹਦੇ ਚ ਹੁਣ?
ਕਾਢਾਂ ਦਾ ਨੈਕ ਸੁਖਾਈ ਨਹੀਂ ਮੈਂ ਮਰ ਜਾ ਕਿੰਨੇ ਵਾਰੀ ਇਹੀ ਲੀੜੇ ਤੇ ਚੱਕ ਕੇ ਵਿੱਚ ਰੱਖ ਦੋ, ਬਾਹਰ ਰੱਖ ਦੋ, ਬਸ ਇਹੀ ਕੰਮ ਚੱਲਦਾ।
ਹੂੰ, ਸਹੀ ਗੱਲ ਆ।
ਪੌਣੇ ਨਹੀਂ ਕਰਨੇ ਨਹੀਂ ਹੈਗੇ ਇੰਨੇ ਲੈ ਲੈ ਕੇ ਨਵੇਂ ਆ ਸਟਿੱਕਰਾਂ ਵਾਲੇ ਲਮਕੀ ਜਾਂਦੇ ਆ ਬਿਨਾਂ ਮਤਲਬ ਤੋਂ।
ਹੂੰ,
ਹੁਣ ਜਿਹੜਾ ਕੱਲ ਪਾ ਕੇ ਸੀ ਉਹ ਕਿੱਥੇ ਲਾ ਕੇ ਸੱਟਤਾ, ਬਸ ਉਧਰ ਲਾ ਕੇ ਸੱਟਤਾ, ਬਸ ਉੱਥੇ ਹੀ ਪਿਆ ਰਹਿਣਾ।
ਉਧਰਲੀ ਉੱਥੇ।
ਤੁਹਾਨੂੰ ਤਾਂ ਕੱਪ ਬੋਰਡ ਵੱਡੇ ਵੱਡੇ ਚਾਹੀਦੇ, ਤੁਹਾਨੂੰ ਤਾਂ ਬਾਰੀਆਂ ਬੂਰੀਆਂ
ਹਾਂ, ਹੁਣ ਕੱਪ ਬੋਰਡਾਂ ਦੇ ਦਾਲੇ ਹੋ ਜਾਓ। ਪਹਿਲਾਂ ਬਾਰੀਆਂ ਨਹੀਂ ਲੋਟ ਆਉਂਦੀਆਂ, ਹੁਣ ਕੱਪ ਬੋਰਡ
ਉਹ ਤਾਂ ਬਣਵਾਉਣੇ ਆ, ਕੱਪ ਬੋਰਡ ਤਾਂ ਬਣਨਗੇ ਇੰਨੀ ਕੰਧ ਚ ਸਾਰੇ ਚ ਬਣ ਜਾਣੇ ਇੱਧਰ ਦੇ ਆਪਣੇ ਕੱਪ ਬੋਰਡ ਚ ਸਾਰਾ
ਕਿੱਥੇ? ਲੈ ਲੈ, ਅਸੀਂ ਨਹੀਂ ਬਣਾਉਣੇ ਕੱਪ ਕੁੱਪ ਬੋਰਡ। ਆ ਬਾਰੀਆਂ ਹੈ ਤਾਂ ਹੈਗੀਆਂ, ਇਹਨਾਂ ਤੋਂ ਹੀ ਕਰਾਉਣਾ।
ਬਣਨਾ। ਉਹ ਬਾਰੀ ਚੱਕੀ ਜਾਣੀ ਇੱਥੋਂ ਤੇ ਤੇ ਏਡਾ ਏਡਾ ਕੱਪ ਬੋਰਡ ਬਣ ਜਾਣਾ ਵਾ ਆਰਾਮ ਨਾਲ ਵਿੱਚ
ਲੈ
ਉਹ ਬਾਰੀ ਕਿੱਥੋਂ ਚੱਕਦੇ?
ਵਧੀਆ
ਹਾਂ, ਉਹ ਨਹੀਂ ਚੱਕਣੀ ਤੁਸੀਂ, ਸਾਰਾ ਕੁਝ ਹੀ ਸਾਡਾ ਪੁਰਾਣਾ ਢਾਈ ਜਾਂਦੀਆਂ ਵਾ। ਆ
ਸਭ ਕੁਝ ਜਾਣਾ, ਕੋਈ ਨਾ ਰੁਕ ਜੋ। ਉਹ ਮੰਮੀ ਉਹ ਤਾਂ ਰਹੀ ਨਿਰੀ ਰਹੀ ਆ, ਉਹ ਚ ਲੱਗੀ ਉਧਰਲੇ ਪਾਸਿਓਂ
ਉਹ ਲਵਾ ਦੇਣਾ ਹੁਣ ਬਾ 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 ਬਾਲ ਪੇਪਰ ਉਹ ਝੋਨੇ ਚ ਲਵਾ।
ਹਾਂ,
ਉਹਨਾਂ ਟਾਈਮ ਲਵਾ ਲਓ ਬਾਲ ਪੇਪਰ ਬਾਹਰ ਤੇ ਚੱਕੀ ਜਾਣਾ।
ਹੁਣ ਇਹਦੇ ਚੋਂ ਕੀ ਕੱਢਣਾ ਮੇਰੀ ਬਾਰੀ ਚੋਂ?
ਤੇ ਆਹ ਦੇਖ ਕਿੰਨਾ ਗਾਹ, ਮੈਂ ਤਾਂ
ਹਾਂ।
ਤੂੰ ਤੇਹਾ ਨਹੀਂ ਮਾਰਦਾ, ਤੂੰ ਰੱਖਦਾ ਨਹੀਂ, ਆਏ ਤੂੜੀਆਂ ਨੂੰ ਲੱਦੀ ਜਾਂਦਾ ਰਹਿਣਾ ਇਹਨੂੰ। ਆਹ ਦੇਖੀ, ਐਂ ਕਰਦਾ ਵਾ ਨਾ ਇਹਦੇ ਸਾਰੇ ਉੱਧਰ ਵੀ ਜਿਹੜੀ ਅਲਮਾਰੀ 'ਚ ਇਹ ਸਟਿੱਕਰ ਤੋੜ ਤੋੜ ਪਾ ਕੇ ਜਾਂਦਾ ਹੀ ਨਹੀਂ, ਇੰਨਾ ਪੈਸਾ ਤੂੰ ਕੱਪੜੇ ਦੇ ਖਰਾਬ ਕਰਦਾ ਵਾ।
ਹੂੰ
ਇਹ ਆਉਂਦੀ ਤੁਸੀਂ ਇਹਨੂੰ ਗਿਫਟ ਮਿਲ ਗਿਆ।
ਕੋਈ ਹੋਰ ਲੈ ਲਾ।
ਚਲੋ ਚਲੋ ਕਰਾਂ ਕੱਢ ਦੋ ਫਿਰ ਬਾਹਰ, ਮੈਂ ਦੱਸੂ ਕਿਹੜੇ ਪਾਉਣੇ ਕਿਹੜੇ ਨਹੀਂ।
ਆ ਤਾਂ ਕੋਟੇ ਵਿੱਚ ਚੱਕ ਪਹਿਲਾਂ ਉਹਦੇ ਨਵੇਂ।
ਸਾਰਾ ਕੁਝ ਨਵਾਂ ਹੀ ਹੈ ਇਹ ਚ।
ਆ ਸੱਚ ਆ ਸੀ ਕੱਲ ਪਾ ਕੇ ਗਏ ਲੈ।
ਨਵੀਂ ਸਟਿੱਕਰ ਤੋਂ ਆਈ ਸਾਈਡ।
ਨਹੀਂ ਆਏ ਸਿਰ ਤੇ ਦੇਖਿਆ, ਕਹਿੰਦਾ ਉੱਧਰ ਪਿਆ ਵਾ।
ਹਾਂ,
ਲਾ ਦੇ ਕਬਜ਼ੇ ਕਰ ਲੋ, ਜਿਹਦੇ ਜਿਹਦੇ ਜਿਹੜਾ ਕੁਛ ਆਉਂਦਾ ਪਾਈ ਚੱਲੋ ਕਰਾਂ।
ਹੋਰ ਕੀ, ਮੇਰੇ ਆ ਗਈ ਵੇ ਤਾਂ।
ਉਹ ਕਹਿੰਦੀ ਮੈਂ ਲੈਣੀ ਆ, ਤੇਰਾ ਢੱਡ ਵੱਡਾ।
ਨਹੀਂ, ਮੇਰੇ ਤਾਂ ਕਿੱਥੋਂ ਨਹੀਂ ਨਹੀਂ ਆ ਤਾਂ ਜਾਣੀ, ਮੈਂ ਤੈਨੂੰ ਢਿੱਡ ਘੱਟ ਆ ਸੁੱਬੂ।
ਨਹੀਂ, ਆ ਗਈ, ਮੇਰੇ ਆ ਗਈ।
ਆ ਗਈ ਆ ਗਈ ਵਾ, ਠੀਕ।
ਆਈ ਜਾਣੀ ਮੇਰਾ ਪਤਾ ਲੱਗ।
ਚੱਲ ਵਾ। ਹਾਂ, ਪਤਲਾ ਹੀ ਹੈ, ਹੈ ਹੀ ਨਹੀਂ ਢੱਡ ਤਾਂ।
ਲੈ ਪਹਿਲਾਂ ਮੈਂ ਪਾ ਕੇ ਦੇਖਾਂ।
ਚੱਕ ਉਹਦੀ ਨੀਂਦ ਆ ਯਾਰ, ਉਹਨੇ ਲੈਣੀ ਆ।
ਤੂੰ ਤਾਂ ਫੜ
ਨਹੀਂ, ਮੈਂ ਨਹੀਂ ਲੈਣੀ, ਮੇਰੇ ਕੋਲ ਤਾਂ ਬਹੁਤ ਆ ਜਾਗਦਾ ਜੂਟਾ।
ਤੇਰਾ ਤਾਂ ਇਦੂ ਵੀ ਵੱਡਾ ਢਿੱਡ ਦੋ ਇੰਚ ਇਹ।
ਕਹਿੰਦੇ ਮੇਰਾ ਮੋਟੀ ਆ ਲੈ।
ਲੈ ਤੇਰੇ ਤਾਂ ਫਸਦੀ ਵੀ ਨਹੀਂ, ਤੂੰ ਤਾਂ ਐਂ ਲੱਗਦਾ ਜਿਵੇਂ ਕਮਿਸ਼ਰੀ ਕਰਨ ਜਾਣਾ ਹੁੰਦਾ ਪਾ ਕੇ। ਆਹ ਦੇ ਪਿਆ ਰੇੜੂਆ।
ਇਹ ਫਿਰ ਤੈਨੂੰ ਅਮਨੇ ਕਹਿੰਦੀ ਸੀ ਦਿੱਤਾ ਵਾ ਤੁਹਾਨੂੰ।
ਨਹੀਂ, ਸੱਬੋ ਨੇ ਦਿੱਤਾ ਸੀ ਇਹ।
ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ, ਮੈਂ ਤਾਂ ਦਿੱਤਾ ਹੀ ਨੀ ਮੰਮੀ ਨੂੰ।
ਫਿਰ ਠੀਕ ਆ।
ਨਹੀਂ, ਅਮਨੇ ਲਿਆਈ ਸੀ ਇਹ, ਅਮਨੇ ਨੇ ਲਿਆਂਦਾ ਸੀ।
ਹਾਏ, ਇਹਦੇ ਪਾਰ ਪੂਰ ਲਾ ਕੇ ਜਿਵੇਂ ਮਰਜ਼ੀ
ਹਾਂ,
ਮੈਨੂੰ ਤਾਂ ਲੱਭਿਆ ਹੀ ਨਹੀਂ ਇਹ।
ਰੱਖੋ ਰਸੋਈ 'ਚ।
ਸਾਰੇ ਇਹਦੇ ਹੀ ਪੰਗੇ ਆ।
ਹਾਂ, ਉਹ ਜਿਹੀਆਂ ਨਣਦਾਂ, ਉਹ ਜਿਹੀ ਭਰਜਾਈ, ਇੱਕੋ ਜਿਹੀਆਂ ਰਲ ਗਈਆਂ।
ਹਾਂ,
ਉਹ ਕਹਿੰਦਾ ਨੌ ਸੱਸ ਇੱਕੋ ਜਿਹੀਆਂ ਨੌ ਸੱਸ। ਵੇਖ ਲੈ ਕੀ ਕੁਛ ਕਰੀ ਜਾਂਦੀਆਂ। ਲੈ ਲੈ ਵੇਖ ਲੈ।
ਇਹ ਇਹਨਾਂ ਦੇ ਸਾਰੀਆਂ ਇੱਕੋ ਜਿਹੀਆਂ ਹੀ ਆ। ਇੰਚੀ ਟੇਪ ਲਈ ਖੜੀ ਆ। ਆ ਗੱਦਾ ਕੱਢਦਾ ਬਾਹਰ।
ਗੱਤਾ ਇਹ ਪਾਉਣਾ ਫਵਾਟਾ ਤਾਂ ਪਿਆ ਪੁੱਤ।
ਪਰ ਮੰਮੀ ਗੱਦਾ ਜਾ
ਹਾਂ, ਬਹੁਤ ਸੋਹਣਾ ਵਾ ਅਮਨੇ,
ਹਾਂ
ਹੈ ਡੈਡੀ, ਕਿੰਨੇ ਬਾਈ ਕਿੰਨੇ ਹੋ ਗਏ? ਛਿਆਲੀ ਤੇ ਚੜਾਈ ਹੋ ਗਈ
ਬਹੁਤ ਸੋਹਣਾ।
ਹਾਂ
ਤੇ ਲੰਬਾਈ ਹੋ ਗਈ ਤਿਹੱਤਰ ਹੈ ਨਾ?
ਕੀ ਲੈ ਕੇ ਆਉਣਾ ਹੁਣ ਤਿਹੱਤਰ?
ਕਰਨਾ ਕੀ ਆ, ਮੈਨੂੰ ਨਹੀਂ ਆਉਂਦਾ।
ਗੱਦੇ ਦਾ, ਗੱਦੇ ਦੀ।
ਮੈਂ ਤੇਰੀ ਗੱਲ ਮੰਨ ਗਿਆ, ਪਰ ਇਹ ਨਹੀਂ ਇਹ ਨਹੀਂ ਮਿਣ ਕੇ ਲਿਆਓ,
ਹਾਂ ਹਾਂ,
ਲਿਖ ਲੈ ਕਾਪੀ ਤੇ,
ਇਹਨੇ ਮਿਣ ਕੇ ਲਿਆਓ ਫਟੋ।
ਚਲੋ ਜੀ, ਹੋਰ ਇੱਕ ਖਰਚਾ, ਇੱਕ
ਇੰਨੀ ਚੜਾਈ ਆ, ਇੰਨੀ ਲੰਬਾਈ ਆ,
ਫਿਰ ਐਂਚੀ ਟੇਪ ਨਾਲ ਲੈ ਕੇ ਜਾਣਾ ਪੈਣਾ।
ਖਰਚਾ ਹੋਰ ਕੱਢਤਾ। ਚਲੋ ਹੁਣ ਗੱਦਾ ਵੀ ਲਿਆਓ।
ਇੰਨੀ ਲੰਬਾਈ, ਇੰਨੀ ਚੜਾਈ ਇਹ ਲੈ।
ਉਹ ਐਂ ਕਰੋ, ਤੁਸੀਂ ਸਫਾਈਆਂ ਕਰਨ ਨੂੰ ਹੀ ਰਹਿਣ ਦਿਓ, ਕੋਹ ਨਾ ਕੋ ਕੱਢੀ ਆਉਣੀਆਂ, ਕੱਢੀ ਆਉਣੀਆਂ ਵਿੱਚੋਂ। ਆ ਲੈ।
ਪਤਾ ਨਹੀਂ ਮੰਮੀ ਤੇ ਗਿਆ ਵਾ।
ਹੂੰ, ਮੰਮੀ ਦਾ ਮੁੰਡਾ ਮੰਮੀ ਦੇ ਹੀ ਜਾਊਗਾ ਹੁਣ ਦਿਲ ਮੇਰਾ। ਲੈ ਆਪਾਂ ਸੂਟੇ ਦੇ ਵਾਲੇ ਨੇ, ਆਪਾਂ ਕਹਿੰਦੇ ਲੈ ਜਿਹੜੀ ਚੀਜ਼ ਨਾਲ ਸਰਦਾ ਉਹਦੇ ਨਾਲ ਸਾਰਦੀਆਂ ਨਹੀਂ।
ਡੈਡੀ ਨੂੰ ਤਾਂ ਡੈਡੀ ਦਾ ਡੈਡੀ ਦਾ ਲੋਟ ਆਇਆ ਨਾ, ਮਾਤਾ ਨਹੀਂ ਲੋਟ ਆਉਂਦੀ।
ਹਾਂ,
ਹੂੰ
ਮੈਂ ਕਿਹਾ ਚਿੜੀ ਦੀ ਚੋਂ ਜੂੰ ਜਿੰਨਾ ਦਿਲ।
ਆਹੋ,
ਚੁੰਝ ਜਿੰਨਾ।
ਚਿੜੀ ਦੇ ਜੂੰ ਕਦੋਂ ਪੈਂਦੀ ਹੁੰਦੀ ਆ? ਦੇਖੀ ਆ ਤੂੰ ਚਿੜੀ ਦੇ ਜੂੰ ਪਈ ਹੈ?
ਚਿੜੀ ਦੀ ਚੁੰਝ ਕਹਿਣਾ ਸੀ।
ਚਿੜੀ ਦੀ ਜੂੰ
ਕਿਹੜੀਆਂ ਚੀਜ਼ਾਂ ਸਿੱਟਣ ਵਾਲੀਆਂ?
ਕੋਈ ਨਹੀਂ ਸਿੱਟਣ ਵਾਲੀਆਂ, ਸਾਰਾ ਸਰੀ ਜਾਂਦਾ ਯਾਰ। ਦੂਜਾ ਹੁਣ ਗੱਦਾ ਕੱਢਤਾ, ਕੱਲ ਬਾਰੀ ਕੱਢਤੀ, ਬਸ ਕੱਲ ਨੂੰ ਬੈੱਡ ਕੱਢ ਦੇਣਗੀਆਂ, ਐਂ ਕਰੀ ਜਾਣੇ।
ਬੈੱਡ ਵੀ ਕੱਢਣੇ ਤੋਂ ਰੁਕ ਗਏ ਤਾਂ।
ਹਾਂ।